ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਮਾਨੀ ਸਿੰਘ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਆ। ਬਾਈ ਮੱਖਣ ਦੇ ਕੋਲੇ ਪਹੁੰਚੇ ਆ ਦੋਸਤੋ। ਬਾਈ ਕੋਲੇ ਨਾ ਰੂਟੀਨ ਦੇ ਵਿੱਚ ਹੀ ਜਾਨਵਰ ਹੁੰਦੇ ਆ ਦੋਸਤੋ। ਤਿੰਨ ਵੈੜਾਂ ਤਾਂ ਹੈਗੀਆਂ ਕ੍ਰੋਸ ਅੰਗ ਦੇ ਵਿੱਚ ਤੇ ਇੱਕ ਐਚ ਐਫ ਆ ਦੋਸਤੋ। ਸਾਰੇ ਨਾਗ ਜੇ ਗੱਲ ਕਰੀਏ ਨਾ ਗੱਭਣ ਹੀ ਹੈਗੇ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਮੱਖਣ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਵੀਰੇ।
ਠੀਕ ਆ ਬਾਈ ਮੱਖਣ, ਇੱਕ ਵਾਰੀ ਆਪਣਾ ਨੰਬਰ ਤੇ ਐਡਰੈਸ ਦੱਸੀ ਜਰਾ।
ਵੀਰੇ, ਨੰਬਰ ਹੈਗਾ ਪਚੱਤਰ ਸਤਾਈ ਤਿੰਨ ਜ਼ੀਰੋ ਅੱਠ ਪੰਜ।
ਠੀਕ ਆ। ਠੀਕ ਆ।
ਹਾਂਜੀ।
ਤੇ ਹੁਣ ਫਿਰ ਰੂਟੀਨ 'ਚ ਹੀ ਪਸ਼ੂ ਹੋਇਆ ਕਰਨਗੇ ਬਾਈ?
ਹਾਂ ਵੀਰੇ, ਹੁਣ ਹਰ ਵਕਤ ਸੱਤ ਅੱਠ ਪਸ਼ੂ ਹੋਇਆ ਕਰਨਗੇ।
ਠੀਕ ਆ। ਅੱਗੇ ਵਾਂਗੂ ਜਿਵੇਂ ਅੱਗੇ ਆਪਾਂ ਵੀਡੀਓ ਕਵਰ ਕਰਦੇ ਰਹੇ ਹਾਂ ਵੀ ਅੱਗੇ ਜਾਨਵਰ ਆਪਣੇ ਕੋਲ ਰੂਟੀਨ ਦੇ ਵਿੱਚ ਹੀ ਹੁੰਦੇ ਰਹੇ ਆ।
ਹਾਂ ਹਾਂਜੀ ਵੀਰੇ, ਹਾਂਜੀ। ਹਾਂਜੀ, ਮਈਆਂ ਤੇ ਗਾਵਾਂ ਹੀ ਆਇਆ ਕਰਨਗੀਆਂ।
ਠੀਕ ਆ।
ਹਾਂਜੀ ਵੀਰੇ।
ਵੈਸੇ ਜ਼ਿਆਦਾ ਆਪਣੇ ਕੋਲੇ ਗਾਂ ਹੀ ਹੁੰਦੀ ਹੈ ਨਾ?
ਜ਼ਿਆਦਾ ਗਾਂ ਹੁੰਦੀ ਆ।
ਠੀਕ ਆ, ਵਿੱਚ ਮੱਝਾਂ ਵੀ ਆ ਜਾ ਕਰਨਗੀਆਂ।
ਮੱਝਾਂ ਵੀ ਆਇਆ ਕਰਨ। ਝੋਟੀ ਸੀਗੀ, ਕੱਲ ਵੇਗੀ ਵੀਰੇ।
ਠੀਕ ਹੈ, ਇੱਕ ਝੋਟੀ ਸੀਗੀ, ਕੱਲ ਸੇਲ ਹੋ ਗਈ।
ਹਾਂਜੀ।
ਠੀਕ ਆ। ਤੇ ਅੱਜ ਕਿੰਨੇ ਨਾਗ ਆ ਬਈ ਮੱਖਣ?
ਵੀਰੇ, ਆਪਣੇ ਕੋਲ ਨਾਗ ਸੀ ਪੰਜ, ਇਸ ਟਾਈਮ ਤਿੰਨ ਨਾਗ ਰਹਿ ਗਏ ਵਿਕਾਊ, ਇੱਕ ਜੋ ਦੂਜੀ ਵੇਗੀ।
ਠੀਕ ਆ। ਠੀਕ ਆ, ਉਹ ਪਰਲੇ ਨੰਬਰ ਵਾਲੀ ਸੇਲ ਹੋ ਗਈ ਬਈ।
ਹਾਂ, ਘਰੇ ਗਾਂ ਖੜੇ ਆ, ਤੁਸੀਂ ਵਿਖਾ ਦੇ ਵੀਡੀਓ 'ਚ ਭਾਵੇਂ।
ਠੀਕ ਆ। ਲਓ ਜੀ, ਵਾਕਈ ਆਹ ਵੇਖ ਸਕਦੇ ਆ ਬਾਈ ਹਰਾਂ ਨੇ ਖਰੀਦੀ ਹੋਈ ਆ।
ਹਾਂ, ਤਿੰਨ।
ਤੇ ਬਾਕੀ ਇਹਨਾਂ ਦੀ ਡਿਟੇਲ ਆ ਬਾਈ ਮੱਖਣ, ਇਹ ਸਾਰੀਆਂ ਹੀ ਗੱਭਣਾ ਹਨਾ?
ਹਾਂਜੀ, ਸਾਰੀਆਂ ਗੱਭਣਾਂ ਵੀਰੇ।
ਠੀਕ ਆ।
ਹਾਂਜੀ ਵੀਰੇ।
ਸਾਹਮਣੇ ਬਾਈ ਐਚ ਐਫ ਖੜੀ ਹੈ ਜਿਹੜੀ, ਇਹ ਇਹਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀਰੇ ਦੂਜਾ ਸੂਆ ਸੂਣਾ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ, ਸਹੀ।
ਠੀਕ
ਪਹਿਲੇ ਸੂਏ ਚੌਵੀ ਲੀਟਰ ਦੁੱਧ ਪਾਇਆ, ਗਰੰਟੀ ਆ।
ਠੀਕ ਆ, ਮਾਲਕਾਂ ਨੇ ਚੌਵੀ ਲੀਟਰ ਦੱਸਿਆ।
ਹਾਂਜੀ ਵੀਰੇ।
ਠੀਕ ਆ।
ਪੱਚੀ ਪੱਚੀ ਲੀਟਰ ਮੰਨ ਕੇ ਕੋਈ ਵੀ ਬੰਦਾ ਲੈ ਜੇ, ਹਜੇ ਗਾਂ ਕੱਚੀ ਆ ਦਸਾਂ ਦਿਨਾਂ ਦੀ।
ਠੀਕ ਆ। ਠੀਕ ਆ, ਜੇ ਆਪਾਂ ਗਾਰੰਟੀ ਦੀ ਗੱਲ ਕਰੀਏ, ਗਾਰੰਟੀ ਕਿੰਨੇ ਦੁੱਧ ਦੀ ਲਵਾਂਗੇ ਬਾਈ?
ਬਾਈ ਜੀ, ਪੱਚੀ ਲੀਟਰ ਦੀ ਮੇਰੀ ਗਾਰੰਟੀ ਹੋਊਗੀ। ਜੇ ਦੁੱਧ ਚੌਵੀ ਕੱਢੇ, ਗਾਂ ਮੇਰੇ ਘਰੇ ਹੋਵੇ, ਪੈਸੇ ਅਗਲੇ ਦੇ ਵਾਪਸ, ਭਾਵੇਂ ਸੂਈ ਤੋਂ ਲੈ ਜੇ।
ਠੀਕ ਠੀਕ ਹੈ। ਠੀਕ ਆ। ਠੀਕ ਹੈ, ਭਾਵੇਂ ਸੂਈ ਤੋਂ ਲੈ ਜੇ, ਸਾਈ ਅੱਜ ਕਰ ਲੈ।
ਹਾਂ, ਸਾਈ ਅੱਜ ਕਰ ਦੇ।
ਠੀਕ ਆ, ਦਿਨ ਕਿੰਨੇ ਲੈ ਜੂ ਬਈ ਮੱਖਣ?
ਦਿਨ ਵੀਰੇ ਤੇ ਦਸ ਦੱਸੇ ਮਾਲਕਾਂ ਨੇ, ਆਪਣੇ ਕੋਲੇ ਹੋਣੀ ਆਈ ਆ, ਇੱਕ ਘੰਟਾ ਹੋਇਆ।
ਦਸ ਦਿਨ ਦਾ। ਠੀਕ ਆ। ਲਓ ਬਈ, ਘੰਟਾ ਹੀ ਹੋਇਆ ਬਾਈ ਇਹਨਾਂ ਨਾ ਫੁੱਲ ਗਾਰੰਟੀ ਵਾਲੇ ਘਰੋਂ ਆਈ ਹੈ।
ਵੱਡੀ ਵੱਡੀ ਬਹੁਤ ਆ,
ਬਾਕੀ ਵਾਕਈ ਦੋਸਤੋ ਵੱਡੀ ਵੱਡੀ ਬਹੁਤ ਆ। ਤੇ ਬਾਈ ਦੱਸਦਾ ਨਾ ਮੱਖਣ, ਜਦੋਂ ਲਿਆ ਕੇ ਬੰਨੀ ਖੁਰਲੀ ਤੇ ਖੁਰਲੀ ਚ ਉਦੋਂ ਹੀ ਮੂੰਹ ਗੱਡ ਲਿਆ ਸੀ ਇਹਨਾਂ ਨੇ।
ਫਾਰਮ ਵਾਲੀ ਵੈੜ ਆ ਵੀਰੇ।
ਤੇ ਜੇ ਗੱਲ ਕਰੀਏ ਨਾ ਹੁਣ ਨਵਾ ਨੂੰ ਕੇ ਪਾਸੋਂ ਬੰਨੀਏ ਤੇ ਹੁਣ ਫੇਰ ਬਾਈ ਮੱਖਣ ਦੱਸਦਾ, ਵੇਖ ਸਕਦੇ ਆ ਇੰਨੀ ਚਾਰੂ ਚੂਰੂ ਆ। ਬਾਕੀ ਦੋਸਤੋ ਜਿਹੜਾ ਪਸ਼ੂ ਖੁਰਾਕ ਖਾਊਗਾ ਤੇ ਉਸੇ ਨੇ ਦੁੱਧ ਕੱਢਣਾ। ਬਾਕੀ ਥਣ ਹਵਾਨੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ ਬਈ ਮੱਖਣ, ਥਣ ਬਹੁਤ ਸੋਹਣਾ ਇਹਦਾ ਹਨਾ।
ਵਿਰਲਾ ਮੁਰਲਾ ਬਹੁਤ ਆ ਬਾਈ ਯਾਰ, ਥੱਲੋਂ ਬਹੁਤ ਬਣੂਗੀ ਵੈੜ, ਵੱਡੀ ਬਹੁਤ ਆ,
ਸਹੀ ਗੱਲ ਆ। ਕਰਮ ਵਾਲੀ ਜੇ ਗੱਲ ਕਰੀਏ ਨਾ, ਥੱਲੋਂ ਸਫਾਈ ਸਫੂਈ ਬਹੁਤ ਆ ਹਵਾਨੇ ਦੀ, ਵੇਖੋ ਜੱਜਮੈਂਟ ਕਰਿਓ।
ਕੱਚੀ ਆ ਵੀਰੇ।
ਵਾਕਈ ਦੋਸਤੋ ਬਈ ਮੱਖਣ ਲੈ ਜੂਗੀ ਕੋਈ ਹਫ਼ਤਾ?
ਬਈ ਦਸ ਦਿਨ ਦੱਸਿਆ, ਆਰਾਮ ਨਾਲ ਕੱਢੂਗੀ, ਬਾਨਾ ਬਹੁਤ ਵੈੜ ਹੈ।
ਠੀਕ ਠੀਕ ਆ, ਮਾਲਕਾਂ ਨੇ ਦਸ ਦਿਨ ਦੱਸਿਆ।
ਹਾਂਜੀ।
ਬਾਕੀ ਦੋਸਤੋ ਜੇ ਹੁਣ ਦੀ ਗੱਲ ਕਰੀਏ ਨਾ, ਤਿਆਰੀ ਹੁਣ ਵੀ ਸੋਹਣੀ ਆ, ਥਣਾਂ ਦਾ ਸਾਈਜ਼ ਤੁਹਾਨੂੰ ਜੱਜਮੈਂਟ ਹੋਊਗਾ ਵੀ ਬਾਕੀ ਸੋਹਣਾ ਹੱਥੀ ਚਵਾਈ ਵਾਲਾ। ਤੇ ਕੱਦ ਕਾਠ ਦੀ ਗੱਲ ਕਰੀਏ, ਪੂਰੀ ਵੱਡੀ ਕੇ ਬੈਠ ਆ ਦੋਸਤੋ, ਸੋਹਣਾ ਕੱਦ ਕਾਠ ਆ, ਕੋਈ ਲਿੱਸੀ ਲਾਵੀ ਨਹੀਂ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਮੱਖਣ, ਇੱਕ ਵਾਰੀ ਨਾ ਖੋਲ ਕੇ ਗੇੜਾ ਕਢਵਾਈ ਇਹਦਾ।
ਦੇਖ ਸਕਦੇ ਆ, ਸੋਹਣੇ ਜਾਨਵਰ ਹੁੰਦੇ ਆ ਬਾਈ ਕੋਲੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੱਜਮੈਂਟ ਹੋ ਜਾਣੀ ਹੈ ਵੀ ਕਿਹੋ ਜਿਹੇ ਜਾਨਵਰ ਹੁੰਦੇ ਆ। ਵੇਖ ਸਕਦੇ ਆ, ਤੋਰ ਤਾਰ ਚੈੱਕ ਕਰੋ। ਬਾਕੀ ਹਵਾਨੇ ਦੀ ਗੱਲ ਕਰੀਏ ਨਾ, ਜਿਹੜੇ ਹਿਸਾਬ ਨਾਲ ਬਾਈ ਦੱਸਦਾ, ਦਸ ਦਿਨ ਮਾਲਕਾਂ ਨੇ ਦੱਸਿਆ, ਤੇ ਜਦੋਂ ਨੂੰ ਤਿਆਰ ਹੋਣੀ ਨਾ ਵੈੜ, ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰ ਦੇਣਾ। ਦੇਖ ਸਕਦੇ ਆ, ਨਾੜਾਂ ਹਵਾਨੇ ਦੇ ਉੱਤੇ ਬਹੁਤ ਸੋਹਣੀਆਂ ਠਾਉਂਦੀ ਹੁੰਦੀ ਆ ਤੇ ਬਾਕੀ ਰਾਜੀ ਪਲੀ ਚੰਗੀ ਆ, ਸੋਹਣਾ ਕੱਦ ਕਾਠ ਆ। ਤੇ ਰੇਟ ਦੀ ਗੱਲ ਕਰੀਏ ਨਾ, ਰੇਟ ਵੀ ਜਾਇਜ਼ ਹੀ ਹੁੰਦੇ ਆ। ਬਾਈ ਮੱਖਣ, ਇਹਦਾ ਵੀ ਜੇ ਗੱਲ ਕਰੀਏ ਨਾ ਰੇਟ, ਰੇਟ ਦੱਸੀ ਤੂੰ ਇਹ ਅੱਜ ਲੈਣ ਦੇਣ ਜੇ ਵਾਲੇ, ਕਿਉਂਕਿ ਕਾਫੀ ਟਾਈਮ ਤੋਂ ਆਪਾਂ ਵੀਡੀਓ ਪਾਈ ਹੈ, ਕਿਉਂਕਿ ਲੋਕ ਕਣਕਾਂ ਝੋਨੇ 'ਚ ਉਲਝੇ ਵੇ ਸੀਗੇ।
ਹਾਂਜੀ,
ਤੇ ਰੇਟ ਦੱਸੀ ਲੈਣ ਦੇਣ ਜੇ ਵਾਲੇ।
ਨੱਬੇ ਹਜ਼ਾਰ ਦੀ ਬੈਠ ਦੇ ਦਾਂਗੇ।
ਠੀਕ ਹੈ, ਨੱਬੇ ਹਜ਼ਾਰ ਦੀ।
ਹਾਂਜੀ, ਹੋਰ ਜਿੱਦੇ ਗਾਂ ਤਿਆਰ ਹੋ ਗਈ ਉਹਦੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਵੈੜ ਆ ਵੀਰੇ।
ਠੀਕ ਆ, ਠੀਕ ਆ, ਸਹੀ ਗੱਲ ਆ ਬਾਈ। ਵਾਕਈ ਦੋਸਤੋ ਵੈੜ ਸਾਫ ਸੁਥਰੀ ਹੈ, ਢਿੱਲੀ ਪਈ ਹੈ ਹਜੇ ਜੇ ਗੱਲ ਕਰੀਏ ਨਾ, ਵੇਖ ਸਕਦੇ ਆ ਸਾਫ ਸੁਥਰੀ ਹੈ। ਨਾੜਾਂ ਚੈੱਕ ਕਰੋਗੇ ਨਾ ਹਵਾਨੇ ਤੇ, ਨਾੜਾਂ ਵੇਖ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ। ਤੇ ਨੱਬੇ ਹਜ਼ਾਰ ਰੁਪਏ ਰੇਟ ਆ। ਦੁੱਧ ਬਾਈ ਮੱਖਣਾ ਦਾ ਛੱਬੀ ਲੀਟਰ ਦੇ ਰੇਟ ਗੇਟ ਚ ਪਾ ਦੇਣਾ ਨੇ। ਤੇ ਇਸ ਤੋਂ ਅੱਗੇ ਬਈ ਬਲੈਕ ਰੰਗ ਦੇ ਵਿੱਚ ਵਹਿੜ ਇਹ ਵੀ ਸੋਹਣੀ ਹੈ, ਜੇ ਇਹਦੀ ਗੱਲ ਕਰੀਏ।
ਇਹ ਵੀਰੇ ਦੂਜਾ ਸੂਆ।
ਦੂਜਾ ਸੂਏ ਇਹ ਆ।
ਹਾਂਜੀ, ਪਹਿਲੇ ਸੂਏ ਵੀਰੇ ਨੇ ਬਾਈ ਲੀਟਰ ਦੁੱਧ ਪਾਇਆ।
ਠੀਕ ਆ, ਇਹਦੇ ਕਿੰਨੇ ਦਿਨ ਪਏ ਆ ਬਈ? ਪਹਿਲੇ ਸੂਏ ਬਾਈ ਲੀਟਰ।
ਹਾਂਜੀ,
ਠੀਕ ਆ, ਤੇ ਦਿਨ ਕਿੰਨੇ ਲੈ ਜੂ ਬਈ ਮੱਖਣ?
ਸਤਾਈ ਤਰੀਕ ਨੂੰ ਦਿਨ ਪੂਰੇ,
ਸਤਾਈ ਤਰੀਕ ਨੂੰ, ਅੱਜ ਬਾਈ ਹੋ ਗਈ, ਪੰਜ ਦਿਨ ਪਏ ਆ।
ਬਾਈ ਹੋ ਗਈ। ਹਾਂਜੀ, ਰਾਤ ਹੀ ਆਈ ਆ ਆਪਣੇ ਕੋਲੇ ਵੀਰੇ।
ਠੀਕ, ਆਪਣੇ ਕੋਲੇ ਰਾਤ ਆਈ ਆ।
ਹਾਂਜੀ
ਠੀਕ ਆ, ਦੁੱਧ ਬਾਈ ਲੀਟਰ ਪਹਿਲੇ ਸੂਏ ਪਾਇਆ। ਤੇ ਐਤਕੀ ਦਾ ਕੀ ਅਨੁਮਾਨ ਆ ਬਈ ਮੱਖਣ?
ਬਾਈ, ਬਾਈ ਲੀਟਰ ਦੀ ਆਪਾਂ ਗਾਰੰਟੀ ਦੇ ਦਾਂਗੇ, ਠੀਕ ਆ? ਭਾਵੇਂ ਆਪਣੀ ਸੂਈ ਤੋਂ ਲੈ ਜੇ ਕੋਈ ਵੀ ਬੰਦਾ।
ਠੀਕ ਆ। ਲਓ ਬਈ ਕਰਮ ਵਾਲੀ ਨਾ ਜੇ ਗੱਲ ਕਰੀਏ ਸੀਲ ਸਾਊ ਬਹੁਤ ਆ, ਵੇਖ ਸਕਦੇ ਹਜੇ ਢਿੱਲੀ ਪਈ ਆ।
ਢਿੱਲੀ ਬਹੁਤ ਆ ਵੈੜੇ, ਇਹ ਤਾਂ ਭਲਾ ਭੋਲਾ।
ਵਾਕਈ ਦੋਸਤੋ ਖਿੱਚੇ ਨੂੰ ਨਾ ਖਿੱਚੇ ਤੋਂ ਰਬੜ ਵਾਂਗੂ ਵੱਧਦੀ ਆ। ਤੇ ਬਾਕੀ ਤੁਹਾਨੂੰ ਜੱਜਮੈਂਟ ਹੋਊਗਾ ਥਣਾਂ ਤੋਂ, ਕੋਈ ਬਾਹਲੀ ਤਿਆਰੀ ਨਹੀਂ ਕੀਤੀ, ਵੇਖ ਸਕਦੇ ਆ ਬਹੁਤ ਸਾਫ ਸੁਥਰੀ ਆ। ਬਾਕੀ ਫੇਸ ਚੈੱਕ ਕਰ ਸਕਦੇ ਆ, ਕ੍ਰਾਸ ਅੰਗ। ਤੇ ਕੱਦ ਕਾਠ ਦੀ ਗੱਲ ਕਰੀਏ ਨਾ, ਤੁਸੀਂ ਜੱਜਮੈਂਟ ਕਰੋ ਦੋਵਾਂ ਵਹਿੜਾਂ ਚੋਂ ਕੋਈ ਨਹੀਂ ਜੇ ਗੱਲ ਕਰੀਏ ਛੋਟੀ, ਤੇ ਰਾਜੀ ਭਲੀ ਇਹ ਵੀ ਚੰਗੀ।
ਵੱਡੀਆਂ ਵੈੜਾਂ, ਵੱਡੀਆਂ ਵੈੜਾਂ।
ਹਾਂਜੀ
ਇਹਦੇ ਸੈਕਸਡ ਸੀਮਨ ਲੱਗਾ ਵੀਰੇ ਵੱਛੀ ਵਾਲਾ।
ਠੀਕ ਆ, ਵੈਸੇ ਪਤਾ ਹੈ ਕਿਹੜੇ ਬੋਲਦਾ?
ਉਹ ਪੁੱਛ ਦੂੰਗਾ ਵੀਰੇ, ਉਹਨਾਂ ਨੇ ਦੱਸਿਆ ਸੀਗਾ, ਮੇਰਾ ਭੁੱਲ ਗਿਆ ਚੇਤਾ ਹੁਣ, ਗਾਹਕ ਬੈਠੇ ਸੀ ਘਰੇ ਵਾਲੇ, ਪੁੱਛ ਦੂੰਗਾ।
ਠੀਕ ਠੀਕ। ਲਓ ਵੀ ਬਾਈ ਕਹਿੰਦਾ ਨਾ ਆ ਜਿਹੜੀ ਇੱਕ, ਇੱਕ ਨੰਬਰ ਤੇ ਤੁਹਾਨੂੰ ਵਿਖਾਈ ਆ, ਇਹਦੇ ਵੈਸੇ ਸੈਕਸਰ ਲੱਗਿਆ, ਐ ਨਹੀਂ ਪਤਾ ਵੀ ਕਿਹੜੇ ਬੋਲਦਾ ਲੱਗਿਆ, ਬਾਈ ਕਹਿੰਦਾ ਪੁੱਛ ਦਿਆਂਗੇ।
ਆਹ ਚਾਲੀ ਇੱਕ ਸੌ ਬਹੱਤਰ ਤੋਂ ਗੱਭਣ।
ਇਹ ਚਾਲੀ ਇੱਕ ਸੌ ਬਹੱਤਰ ਤੋਂ ਗੱਭਣ ਆ।
ਹਾਂ,
ਲਓ ਬਈ ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣੀ ਵਹਿੜ ਆ, ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਨਾ ਕੋਈ ਟੁੱਟਮਾ ਤੇ ਨਾ ਕੋਈ ਫੋੜ ਛਾਂਗਾ। ਤੇ ਥਣਾਂ ਦਾ ਸਾਈਜ਼ ਦੀ ਗੱਲ ਕਰੀਏ ਨਾ, ਜਦੋਂ ਤਿਆਰੀ ਹੋਈ ਅਨੁਮਾਨ ਆ ਵੀ ਸੋਹਣਾ ਥਣ ਕੱਢੂਗੀ ਹੱਥੀ 'ਚ।
ਜ਼ਾਲਮ ਸਿੰਘ ਬਹੁਤ ਆ।
ਵਾਕਈ ਦੋਸਤੋ ਵਹਿੜ ਨਾ ਸੋਹਣੀ ਹੈ, ਚਮਕ ਦਮਕ ਵੇਖੋ।
ਅਨੁਮਾਨ ਆ ਜੇ ਪੰਜ ਸੱਤ ਦਿਨ ਲੈ ਵੀ ਜਾਂਦੀ ਹੈ ਨਾ, ਹਵਾਨਾ ਐ ਕਰਮ ਵਾਲੀ ਨੇ ਪੂਰਾ ਫਸਾ ਜਾਣਾ। ਤੇ ਖਿੱਚੇ ਤਾਂ ਹੁਣ ਨਾ ਜੇ ਗੱਲ ਕਰੀਏ ਰਬੜ ਵਾਂਗੂ ਵਾਧੀ ਆ, ਸੋਹਣਾ ਫੇਸ ਆ।
ਧਲਿਆਰਿਆਂ ਦੀਆਂ ਜ਼ਰੂਰ ਔਲ ਕਰੀ ਜਾਂਦੀਆਂ ਸਾਰੀਆਂ ਬੜਾ ਸੰਗਲਾਂ ਜ਼ਿਮੀਂਦਾਰਾਂ ਤੋਂ ਲਈਆਂ ਚਾਰੇ ਵੈੜ।
ਠੀਕ, ਸਹੀ ਗੱਲ ਆ ਬਈ। ਇਉਂ ਧਲਿਆਰੇ ਦੀ ਮਾੜੀ ਮੋਟੀ ਕਰਦਾ ਹੀ ਆਮ ਜ਼ਿਮੀਂਦਾਰ ਪਰਿਵਾਰ ਜੇ ਗੱਲ ਕਰੀਏ ਨਾ, ਸੰਗਲਾਂ ਦੇ ਵਿੱਚ ਹੀ ਪਸ਼ੂ ਨੂੰ ਰੱਖਦਾ ਜ਼ਿਆਦਾਤਰ। ਦੇਖ ਸਕਦੇ ਦੁੱਧ ਬਾਈ ਮੱਖਣਾ ਦਾ ਬਾਈ ਲੀਟਰ ਦੀ ਗਾਰੰਟੀ ਲੈ ਲਾਂਗੇ ਇਹਦੀ। ਬਾਕੀ ਹਵਾਨੇ ਪੱਖ ਤੋਂ ਸਾਫ ਸੁਥਰੀ ਹੈ ਵੈੜ, ਦੇਖ ਸਕਦੇ ਆ। ਰੇਟ ਇਹਦਾ ਵੀ ਬਾਈ ਮੱਖਣ ਤੋਂ ਪੁੱਛਦੇ ਆ। ਬਾਈ ਮੱਖਣ, ਰੇਟ ਇਹਦਾ ਵੀ ਹਾਂ ਨਾ ਜੀ ਵਾਲੇ ਦੱਸੀ।
ਦੋ ਘੱਟ ਅੱਸੀ ਦੇ ਦਾਂਗੇ।
ਦੋ ਘੱਟ ਅੱਸੀ ਦੀ, ਠੀਕ ਹੈ।
ਹਾਂ,
ਲਓ ਵੀ ਦੋ ਘੱਟ ਅੱਸੀ ਦੀ ਇਹ ਹੋ ਜੂਗੀ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋਊਗਾ ਕਿਉਂਕਿ ਰੇਟ ਬਾਹਲਾ ਨਹੀਂ ਉਨੀ ਕੀ ਹੋਣਾ। ਸਾਫ ਸੁਥਰੀ ਵੈੜ ਆ, ਸੋਹਣਾ ਹਵਾਨਾ। ਇਸ ਤੋਂ ਅੱਗੇ ਵੀ ਤਿੰਨ ਨੰਬਰ ਦੀ ਗੱਲ ਕਰੀਏ ਬਈ ਮੱਖਣ।
ਇਹ ਵੀਰੇ ਕ੍ਰੋਸਿੰਗ ਚ।
ਠੀਕ ਆ।
ਹਾਂਜੀ।
ਕਿੰਨਵਾਂ ਸੂਆ?
ਦੂਜਾ।
ਦੂਜਾ ਹੀ ਇਹ ਆ।
ਹਾਂਜੀ
ਠੀਕ ਆ, ਤਿੰਨੇ ਦੂਜਾ ਦੂਜਾ ਹੀ ਆ ਹਨਾ।
ਹਾਂਜੀ ਵੀਰੇ,
ਠੀਕ ਆ। ਕਿੰਨੇ ਦਿਨ ਲਈ ਬਈ ਮੱਖਣੇ?
ਦਸ ਦਿਨ ਪਏ ਵੀਰੇ।
ਇਹਦੇ ਦਸ ਦਿਨ ਪਏ ਆ।
ਹਾਂਜੀ।
ਠੀਕ ਆ। ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਪਾ ਦੂ ਬਈ?
ਦੁੱਧ ਪਿਛਲੇ ਸੂਏ ਪਾਇਆ ਵੀਰੇ ਸਤਾਰਾਂ ਅਠਾਰਾਂ ਲੀਟਰ।
ਸਤਾਰਾਂ ਅਠਾਰਾਂ ਲੀਟਰ।
ਹਾਂਜੀ, ਬਹੁਤ ਬੜੇ ਆਰਾਮ ਨਾਲ।
ਐਤਕੀ ਵੀਹ ਲੀਟਰ ਦੀ ਹੈ ਗਰੰਟੀ।
ਹਜੇ ਤਾਂ ਢਿੱਲ ਢੁੱਲ ਵੈੜ ਦੀ ਬਹੁਤ ਪਈ ਆ, ਬਹੁਤ ਬਾਨਾ ਵੈੜ ਨੇ।
ਠੀਕ। ਬਾਕੀ ਥੱਲੋਂ ਸਾਫ ਸੁਥਰੀ ਹੈ ਬਈ, ਥਣ ਹਵਾਨੇ ਨੇ ਤੁਹਾਨੂੰ ਜੱਜਮੈਂਟ ਕਰਾਉਣੇ ਆ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਦੇਖ ਸਕਦੇ ਆ ਵੈੜ ਨਾ ਤੁਹਾਨੂੰ ਜੱਜਮੈਂਟ ਹੋਊਗੀ, ਬਹੁਤ ਜ਼ਿਆਦਾ ਢਿੱਲੀ ਪਈ ਹੈ। ਦਸ ਦਿਨ ਦੱਸਦਾ ਬਈ ਮੱਖਣ, ਅਨੁਮਾਨ ਆ ਵੀ ਦਸ ਦਿਨ ਨਾਲ ਜਾਂਦੀ ਹੈ ਨਾ। ਤੇ ਬਹੁਤ ਸੋਹਣੀ ਤਿਆਰੀ ਕਰਨੀ ਹੈ ਵੈੜ ਨੇ। ਦੇਖ ਸਕਦੇ ਆ ਪੂਰਾ ਸੋਹਣਾ ਥਣ, ਹੱਥੀ ਚਵਾਈ ਵਾਲਾ ਪੂਰਾ ਮੋਟਾ ਮੋਟਾ, ਤੇ ਫੇਸ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਫੇਸ। ਤੇ ਬਾਕੀ ਰਾਜੀ ਪਲੀ ਵੀ ਚੰਗੀ ਹੈ। ਲੈ ਵੀ ਮੱਖਣ, ਇਹਦਾ ਵੀ ਗੇੜਾ ਇੱਕ ਵਾਰੀ ਕਢਾ ਦੀ। ਤਿੰਨੇ ਦੂਜਾ ਦੂਜਾ ਸੂਆ, ਸੋਹਣੀਆਂ ਵੈੜਾਂ। ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਆ। ਚਮਕ ਦਮਕ ਦੀ ਗੱਲ ਕਰੀਏ ਨਾ, ਸੋਹਣੀ ਚਮਕ ਦਮਕ ਆ।
ਕੋਈ ਛੋਟੀ ਨਹੀਂ ਵੈੜ, ਕੱਦ ਕੁੱਦ ਪੂਰਾ।
ਸਹੀ ਗੱਲ ਆ। ਸੋਹਣੀਆਂ ਵਹਿੜਾਂ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ, ਸਾਫ ਸੁਥਰੀਆਂ। ਜੇ ਗੱਲ ਕਰੀਏ ਨਾ ਹੀ ਤਾਂ ਕੋਈ ਤਿੰਨਾਂ ਦਾ ਕਰਮ ਵਾਲੀਆਂ ਦਾ ਹਵਾਨੇ ਤੋਂ ਟੁੱਟਵਾਂ ਹਵਾਨਾ ਤੇ ਨਾ ਕੋਈ ਫੋੜ ਛਾਂਗਾ, ਸਾਫ ਸੁਥਰੀਆਂ। ਬਾਕੀ ਕੋਈ ਵੀ ਨਗ ਤੁਹਾਡੇ ਪਸੰਦ ਆ, ਤਸੱਲੀ ਕਰਨੀ ਹੈ ਤੁਸੀਂ ਆਪਦੀ ਇੱਥੇ ਆ ਕੇ, ਕਿਉਂਕਿ ਜਿਹੜੇ ਵੀਰ ਨੇ ਪੈਸੇ ਲਾਉਣੇ ਹੁੰਦੇ ਆ ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ। ਤੇ ਬਾਈ ਮੱਖਣ, ਇਹਦੇ ਰੇਟ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ, ਠੀਕ ਆ।
ਸੱਠ ਹਜ਼ਾਰ ਰੁਪਏ ਵੀਰੇ।
ਲਓ ਵੀ ਵੀਹ ਲੀਟਰ ਦੇ ਲਗਭਗ ਨਾ ਇਹਨੇ ਕਰਮ ਵਾਲੀ ਨੇ ਦੁੱਧ ਪਾ ਦੇਣਾ, ਕਿਉਂਕਿ ਪਹਿਲੇ ਸੂਏ ਮਾਲਕਾਂ ਨੇ ਸਤਾਰਾਂ ਲੀਟਰ ਦੱਸਿਆ ਬਾਈ ਮੱਖਣਾ ਦਾ, ਤੇ ਦਸਾਂ ਦਿਨਾਂ ਦੀ ਕੱਚੀ ਆ ਤੇ ਸੱਠ ਹਜ਼ਾਰ ਰੁਪਏ ਰੇਟ ਆ। ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਤੇ ਇਹ ਬਾਈ ਮੱਖਣ ਆਪਾਂ ਸੇਲ ਕਰਤੀ ਹਨਾ।
ਹਾਂ, ਜਰਸੀ ਵੈੜ ਸੇਲ ਕਰਤੀ, ਵਿਖਾ ਦਿੰਦੇ ਤੋਰ ਕੇ ਵੇਖਣੀ ਤਾਂ।
ਠੀਕ, ਹਾਂ ਵਿਖਾ ਦਿਓ, ਦੇਖ ਸਕਦੇ ਆ। ਬਾਕੀ ਇਹ ਸੇਲ ਕਰਤੀ, ਅੱਛਾ, ਲਓ ਵੀ ਵੱਡੀ ਵੱਡੀ ਨਾ ਪਹਿਲੇ ਸੂਏ ਦੀ ਗੱਲ ਕਰੀਏ, ਕਰਮ ਵਾਲੀ ਦੇਖ ਸਕਦੇ ਆ, ਬਹੁਤ ਵੱਡੀ ਆ, ਸੋਹਣੀ ਵੈੜ ਆ ਦੋਸਤੋ।
ਤੂੰ ਨਾ ਵੈੜ
ਇਹ ਸੇਲ ਹੋ ਗਈ ਵੈਸੇ, ਤੁਹਾਨੂੰ ਵਿਖਾ ਦਿੰਨੇ ਆ। ਫੇਸ ਚੈੱਕ ਕਰੋ, ਬਹੁਤ ਪਿਆਰਾ ਫੇਸ ਆ, ਬੋਦੀ ਬਾਦੀ ਬਹੁਤ ਸੋਹਣੀ ਬਣਦੀ ਹੈ। ਜੇ ਗੱਲ ਕਰੀਏ ਮੱਥੇ ਦੇ ਵਿੱਚ ਟੋਆ, ਬਲੈਕ ਕਲਰ ਦੇ ਵਿੱਚ ਕਹਿ ਸਕਦੇ ਆ ਜਰਸੀ ਪੰਜਾਬ ਵਾਲੀ। ਠੀਕ ਆ, ਤੇ ਇਹਨਾਂ ਦੇ ਜਿਹੜੀਆਂ ਤਾਂ ਹਜੇ ਸੇਲ ਨਹੀਂ ਹੋਈਆਂ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਰੇਟ ਤੁਹਾਨੂੰ ਦੱਸਤੇ ਆ। ਇਹਦਾ ਤਾਂ ਆਪਾਂ ਨੂੰ ਰੇਟ ਬਈ ਮੱਖਣ ਦੱਸਣ ਦੀ ਲੋੜ ਹੀ ਨਹੀਂ ਕਿ ਨਹੀਂ?
ਲੋੜ ਹੀ ਨਹੀਂ। ਹਾਂ ਵੀਰੇ, ਵੇਖ ਗਈ ਇਹ ਵਪਾਰੀ ਵੀਰ ਨੇ ਲਈ ਆ, ਘਰੇ ਖੜੇ।
ਸਹੀ, ਠੀਕ ਠੀਕ ਆ। ਲਓ ਵੀ ਤਿੰਨਾਂ ਨਗਾਂ ਚੋਂ ਜਿਹੜੇ ਵੀਰ ਦੇ ਪਸੰਦ ਹੋਵੇ ਕੋਈ ਵੀ ਨਗ, ਬਾਈ ਮੱਖਣ ਦਾ ਨਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਮਾਨੀ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਫਰੀਦਕੋਟ, ਤੇ ਜੇ ਗੱਲ ਕਰੀਏ ਤਹਿਸੀਲ ਵੀ ਫਰੀਦਕੋਟ ਹੀ ਪੈ ਜਾਂਦੀ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।